ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਸੁਣਾਉਂਦੇ ਆ। ਅਨੰਦਪੁਰ ਦਾ ਕਿਲ੍ਹਾ ਛੱਡਿਆ ਸਤਿਗੁਰੂ ਜੀ ਨੇ, ਬਾਈ ਧਾਰ ਦੇ ਰਾਜਿਆਂ ਦੇ ਆਖੇ ਲੱਗ ਕੇ ਝੂਠੀਆਂ ਗਊ ਦੀਆਂ ਸੌਹਾਂ ਖਵਾ ਕੇ ਕਿਲ੍ਹਾ ਛਡਵਾਇਆ। ਸਤਿਗੁਰੂ ਸਰਸਾ ਦੇ ਕਿਨਾਰੇ ਆ ਗਏ। ਸਰਸਾ ਦੇ ਕਿਨਾਰੇ ਜੰਗ ਯੁੱਧ ਹੋਇਆ, ਪਰਿਵਾਰ ਦਾ ਵਿਛੋੜਾ ਪੈ ਗਿਆ। ਵੱਡੇ ਮਾਤਾ ਜੀ ਕਿਸੇ ਪਾਸੇ, ਛੋਟੀਆਂ ਮਾਤਾਵਾਂ ਕਿਸੇ ਪਾਸੇ, ਸਤਿਗੁਰੂ ਜੀ ਕਿਸੇ ਪਾਸੇ, ਅਤੇ ਬਹੁਤੇ ਸਿੱਖ ਜਿਹੜੇ ਬੁੱਢੇ ਠੇਰੇ ਸੀ ਜਾਂ ਬੱਚੇ ਸੀ, ਉਹ ਸਰਸਾ 'ਚ ਡੁੱਬ ਕੇ ਸ਼ਹੀਦ ਹੋ ਗਏ। ਐਂ ਸਤਿਗੁਰੂ ਜੀ ਗਾਂਹ ਚਮਕੌਰ ਦੀ ਜੰਗ ਤੋਂ ਬਾਅਦ ਅੱਗੇ ਮਾਛੀਵਾੜਾ, ਮਾਛੀਵਾੜੇ ਤੋਂ ਐਂ ਹੁੰਦੇ ਹੁੰਦੇ ਬਾਏ ਆਲਮਗੀਰ, ਆਲਮਗੀਰ ਤੋਂ ਰਾਏਕੋਟ, ਰਾਏਕੋਟੋਂ ਮਾਣੂਕੇ ਹੁੰਦਿਆਂ ਹੋਇਆਂ ਸਤਿਗੁਰੂ ਜੀ ਇੱਧਰ ਮੁਕਤਸਰ ਨੂੰ, ਮੁਕਤਸਰ ਦੀ ਜੰਗ ਤੋਂ ਬਾਅਦ ਦਮਦਮਾ ਸਾਹਿਬ ਨੂੰ ਚੱਲ ਪਏ। ਹੁਣ ਜਿਹੜੇ ਨਾਲ ਬਰਾੜ ਸਿੱਖ ਆ ਸਾਧ ਸੰਗਤ, ਸਤਿਗੁਰੂ ਨੂੰ ਰਾਹ 'ਚ ਮਿਲੇ ਹੋਏ ਵੀ ਅਸੀਂ ਜੰਗ ਯੁੱਧ ਤੁਹਾਡੇ ਨਾਲ ਕਰਦੇ ਰਹੇ ਹਾਂ, ਉਦੋਂ ਤਾਂ ਜੰਗਾਂ ਵੇਲੇ ਤਾਂ ਅਸੀਂ ਉੱਠੇ ਅਤੇ ਹੁਣ ਸਾਡੇ ਜਿਹੜੇ ਪੈਸੇ ਬਣਦੇ ਆ ਸਾਨੂੰ ਦੇਵੋ। ਸਤਿਗੁਰੂ ਕਹਿਣ ਕੋਈ ਨਹੀਂ ਬਰਾੜੋ, ਤੁਹਾਨੂੰ ਅੱਗੇ ਚੱਲ ਕੇ ਦਿੰਦੇ ਹਾਂ। ਹੁਣ ਉਹ ਆਖੇ ਨਹੀਂ ਲੱਗਦੇ ਸਾਧ ਸੰਗਤ, ਉਹ ਕਹਿੰਦੇ ਅਸੀਂ ਤਾਂ ਹੁਣੇ ਲੈਣੇ। ਉਹਨਾਂ ਨੂੰ ਇਉਂ ਲੱਗਦਾ ਸੀ ਵੀ ਸਤਿਗੁਰੂ ਜੀ ਕੋਲੇ ਤਾਂ ਕੁਛ ਨਹੀਂ ਹੈ ਯਾਰ, ਕੋਈ ਗੁਣ ਨਹੀਂ, ਕੋਈ ਘੋੜਾ ਨਹੀਂ, ਕੋਈ ਲੱਦੇ ਨਹੀਂ ਕਿਸੇ ਪਾਸੇ, ਕਿੱਥੋਂ ਦੇਣਗੇ ਯਾਰ। ਵੀ ਜੇ ਇੱਥੋਂ ਤੁਰੇ ਜਾਂਦੇ ਗਾਂਹ ਤੁਰ ਗਏ, ਭਾਈ ਡੱਲੇ ਕੋਲੇ ਜਾਣਾ, ਡੱਲਾ ਚੌਧਰੀ ਹੈ, ਉਹਦੇ ਕੋਲੇ ਫੌਜ ਹੈ, ਅਤੇ ਫੇਰ ਆਪਾਂ ਨੂੰ ਪੈਸੇ ਨਹੀਂ ਮਿਲਣੇ, ਅਤੇ ਇੱਥੇ ਹੀ ਸਾਨੂੰ ਮਹਾਰਾਜ ਤੋਂ ਡਰਾ ਕੇ ਆਪਾਂ ਲਈਏ, ਡਰਾ ਕੇ ਹੀ ਕਹਿਣ। ਸਤਿਗੁਰੂ ਅੱਗੇ ਚੱਲੋ ਵੀ ਤੁਹਾਨੂੰ ਦਿੰਦੇ ਹਾਂ। ਕਹਿੰਦੇ ਨਹੀਂ, ਅਤੇ ਮੂਹਰੋਂ ਘੋੜੇ ਦਾ ਕੰਡਿਆਲਾ ਫੜ ਕੇ ਖੜ੍ਹ ਗਏ, ਇੱਕ ਉੱਧਰੋਂ ਇੱਕ ਉੱਧਰੋਂ, ਅੱਧੇ ਮੂਹਰੇ ਹੋ ਗਏ ਸਾਰੇ। ਸਾਨੂੰ ਨਹੀਂ ਪਤਾ ਸਤਿਗੁਰੂ ਜੀ, ਇੱਥੇ ਹੀ ਦੇਵੋ ਸਾਨੂੰ ਤਾਂ। ਸਤਿਗੁਰੂ ਕਹਿੰਦੇ ਅੱਛਾ ਭਾਈ। ਹੁਣ ਸਤਿਗੁਰੂ ਸਿੱਖਾਂ ਨੂੰ ਵੀ ਨਹੀਂ ਮੋੜ ਸਕਦੇ, ਕਿਉਂਕਿ ਲੜੇ ਸੀ ਜੰਗ ਯੁੱਧ ਨਾਲ, ਅਤੇ ਇੱਕ ਸਤਿਗੁਰੂ ਦੇ ਕੌਤਕ ਆਪ ਦੇ ਹੀ ਸੀ, ਇਹ ਆਪਦੇ ਕੌਤਕ ਸੀ ਸਤਿਗੁਰੂ ਜੀ ਦੇ। ਉਹ ਕਹਿੰਦੇ ਬਰਾੜੋ ਅੱਗੇ ਚੱਲਦੇ ਆ, ਕਹਿੰਦੇ ਨਹੀਂ ਜੀ, ਤਾਂ ਇੱਥੇ ਹੀ ਲੈਣੇ ਆ। ਹੁਣ ਸਾਧ ਸੰਗਤ ਸਤਿਗੁਰੂ ਜੀ ਨੇ ਕੀ ਕੀਤਾ ਤੇ ਗੜਿਆਂ ਦਾ ਮੀਂਹ ਬਰਸਾਤਾ, ਬਹੁਤ ਗੜੇ ਪੈਣ ਲੱਗ ਗਏ, ਸਾਰੇ ਬਰਾੜ ਭੱਜ ਗਏ। ਭਾਈ ਦਾਨ ਸਿੰਘ ਰਹਿ ਗਿਆ ਅਤੇ ਉਹਨੇ ਕੀ ਕਰਿਆ, ਉਹਨੇ ਢਾਲ ਸਤਿਗੁਰੂ ਜੀ ਦੇ ਸੀਸ 'ਤੇ ਕਰਤੇ ਨਾ, ਆਪਣੇ ਘੋੜੇ ਦੇ ਸੀਸ 'ਤੇ ਕਰਤੀ। ਸਤਿਗੁਰੂ ਨੇ ਢਾਲ ਆਪਦੇ ਸੀਸ 'ਤੇ ਕਰ ਲਈ। ਚਲੋ ਇੰਨੇ ਦੇ ਵਿੱਚ ਹੀ ਨਾ ਕਬੀਰ ਭਗਤ, ਕਿਉਂਕਿ ਉਹ ਭਜਾਉਣੇ ਸੀ, ਪਾਸੇ ਕਰਾਉਣੇ ਸੀ ਅਤੇ ਸਤਿਗੁਰੂ ਜੀ ਨੇ ਕਹਿਣਾ ਸੀ, ਕਬੀਰ ਭਗਤ ਨੂੰ ਸਤਿਗੁਰੂ ਜੀ ਨੇ ਕਹਿ ਤਾ ਵੀ ਸਾਨੂੰ ਇਸ ਵੇਲੇ ਪੈਸੇ ਚਾਹੀਦੇ ਆ ਅਭੀ, ਅਤੇ ਹੁਣੇ ਸਿੱਖ ਘੱਲੋ ਕੋਈ ਬਣਾ ਕੇ। ਕਬੀਰ, ਕਿਉਂਕਿ ਜਿਹੜੀ ਮਾਇਆ ਸਤਿਗੁਰੂ ਦੇ ਚਰਨਾਂ 'ਚ ਭੱਜੀ ਫਿਰਦੀ, ਅਤੇ ਕਬੀਰ ਭਗਤ ਭਾਈ ਲੈ ਕੇ ਗਧੀ ਦੀਆਂ ਗੁਣਾਂ 'ਤੇ ਦੋ ਲੈ ਕੇ ਆ ਗਿਆ ਸਿੱਖਾਂ ਦੇ ਰੂਪ 'ਚ।
ਆਹ ਲਓ ਜੀ ਪੈਸੇ, ਤੇ ਤੁਹਾਨੂੰ ਕਬੀਰ ਭਗਤ ਨੇ ਘੱਲਿਆ। ਤੇ ਸਿੱਖਾਂ ਨੂੰ ਪਤਾ ਲੱਗ ਗਿਆ ਬਰਾੜ ਨੂੰ ਵੀ ਆ ਗਏ ਪੈਸੇ ਤਾਂ ਹੋ ਗਏ। ਫੇਰ ਭੱਜ ਕੇ ਮੀਂਹ ਹਟ ਗਿਆ। ਸਤਿਗੁਰੂ ਨੇ ਆ ਜਾਓ ਤੁਹਾਨੂੰ ਦਿੰਦੇ ਆ ਭਾਈ। ਸਤਿਗੁਰੂ ਜੀ ਨੇ ਜਿੱਥੇ ਇੱਕ ਰੁਪਈਆ ਦੇਣਾ ਸੀ ਉੱਥੇ ਡੂਢ ਦਿੱਤਾ, ਜਿੱਥੇ ਅੱਠ ਆਨੇ ਦੇਣੇ ਸੀ ਉੱਥੇ ਰੁਪਈਆ ਦਿੱਤਾ। ਇੰਨੇ ਲਾਲਚ ਵੱਸ ਹੋ ਗਏ ਬਰਾੜ ਸਿੱਖ, ਦੂਣੀਆਂ ਦੂਣੀਆਂ ਤਨਖਾਹਾਂ ਵੀ ਲੈ ਗਏ ਸਤਿਗੁਰੂ ਜੀ ਤੋਂ। ਹੁਣ ਜਿੰਨੀਆਂ ਤਨਖਾਹਾਂ ਸਤਿਗੁਰੂ ਨੇ ਦਿੱਤੀਆਂ, ਬਾਕੀ ਉੱਥੇ ਨੱਪਤਾ ਖਾਨਾ ਮਾਲ ਟੇਕਰੀ ਕਹਿਤਾ ਮਹਾਰਾਜ ਨੇ। ਜਦੋਂ ਉੱਥੇ ਨੱਪਤਾ ਤੇ ਸਤਿਗੁਰੂ ਸਾਧ ਸੰਗਤ ਜੋ ਲੈ ਵੀ ਗਏ ਉਹ ਪੈਸੇ ਸਾਰੇ ਆਪਦੇ, ਤੇ ਉਹਨਾਂ ਨੇ ਕਿਹਾ ਜਦੋਂ ਮਹਾਰਾਜ ਅੱਗੇ ਲੰਘ ਗਏ, ਉਹਨਾਂ ਨੇ ਥਾਂ ਬਹੁਤ ਪੱਟਿਆ ਉਹ ਵੀ ਖਰੀ ਮੈਂ ਇੱਥੇ ਮਹਾਰਾਜ ਮਾਇਆ ਨਾ, ਉਹ ਮਹਾਰਾਜ ਤਾਂ ਕੌਤਕ ਕਰਦੇ ਸੀ, ਕੀ ਪਤਾ ਇਹਨਾਂ ਸਿੱਖਾਂ ਨੂੰ। ਟੋਏ ਪੱਟ ਲਏ, ਕਿਤੋਂ ਨਾ ਨਿਕਲਿਆ। ਤੇ ਜਿਹੜੇ ਜਦੋਂ ਸਾਰਿਆਂ ਨੂੰ ਦੇ ਤੇ ਭਾਈ ਪੈਸੇ, ਤੇ ਇੱਕ ਰਹਿ ਗਿਆ ਇਕੱਲਾ ਦਾਨ ਸਿੰਘ। ਸਤਿਗੁਰੂ ਕਹਿੰਦੇ ਭਾਈ ਦਾਨ ਸਿੰਘਾ ਲੈ ਫੜ, ਤੂੰ ਵੀ ਲੈ ਲਾ ਹੁਣ ਆਪਦੇ ਪੈਸੇ, ਤੂੰ ਵੀ ਸਾਡੇ ਨਾਲ ਬਹੁਤ ਚਿਰ ਰਿਹਾ। ਕਹਿੰਦਾ ਨਹੀਂ ਮਹਾਰਾਜ, ਮੈਂ ਪੈਸੇ ਨਹੀਂ ਲੈਣੇ, ਮੈਨੂੰ ਤਾਂ ਸਿੱਖੀ ਦੇ ਦਿਓ। ਕਹਿੰਦੇ ਹੈਂ ਸਿੱਖੀ ਲੈਣੀ ਆ ਤੂੰ? ਕਹਿੰਦਾ ਹਾਂ ਜੀ ਸਿੱਖੀ ਦੇ ਦਿਓ। ਮੈਂ ਮਹਾਰਾਜ ਨੇ ਦੋ ਵਾਰੀ ਕਿਹਾ, ਨਹੀਂ ਮੰਨਿਆ। ਕਹਿੰਦਾ ਮੈਨੂੰ ਤਾਂ ਸਿੱਖੀ ਦੇ ਦਿਓ। ਸਤਿਗੁਰੂ ਕਹਿੰਦੇ ਪਹਿਲਾਂ ਕੇਸ ਰੱਖ, ਦਾੜ੍ਹੀ ਰੱਖ। ਕਹਿੰਦੇ ਜੀ ਦਾੜ੍ਹੀ ਤਾਂ ਮੈਂ ਰੱਖ ਲੂੰਗਾ, ਕੇਸ ਨਹੀਂ ਮੈਥੋਂ ਰੱਖੇ ਜਾਣੇ। ਜਦੋਂ ਆ ਗੱਲ ਕੇ ਸਤਿਗੁਰੂ ਕਹਿੰਦੇ ਨਹੀਂ ਸਿੱਖਾਂ, ਜਿਹੜੇ ਕੇਸ ਆ ਨਾ ਇਹ ਇਹ ਮੋਹਰ ਆ ਅਕਾਲ ਪੁਰਖ ਦੀ। ਜੇ ਮੇਰਾ ਸਿੱਖ ਡੁੱਬਦਾ ਨਾ ਕਿਸੇ ਥਾਂ 'ਤੇ, ਤੇ ਮੈਂ ਉੱਥੋਂ ਕੇਸਾਂ ਤੋਂ ਫੜ ਕੇ ਕੱਢਦਾ। ਗੁਰੂ ਸਾਹਿਬ ਕਹਿੰਦੇ, ਕਹਿੰਦਾ ਜੀ ਦਾੜ੍ਹੀ ਤੋਂ ਫੜ ਕੇ ਕੱਢ ਲਿਓ। ਸਤਿਗੁਰੂ ਕਹਿੰਦੇ ਡੁੱਬਦੇ ਬੰਦੇ ਦੀ ਦਾੜ੍ਹੀ ਥੱਲੇ ਹੁੰਦੀ ਆ, ਕੇਸ ਹੀ ਉੱਪਰ ਆਉਂਦੇ ਆ, ਤਾਂ ਰਖਾਉਂਦੇ ਆ ਕੇਸ। ਕਹਿੰਦਾ ਜੀ ਸੱਤ ਵਚਨ, ਮੈਂ ਕੇਸ ਵੀ ਰੱਖ ਲੈਂਦਾ। ਦਾਨ ਸਿੰਘ ਨੇ ਮੰਗ ਲਈ ਸਿੱਖੀ ਤੇ ਬਰਾੜਾਂ ਨੇ ਮੰਗੇ ਸੀ ਪੈਸੇ। ਉੱਥੇ ਸਤਿਗੁਰੂ ਜੀ ਨੇ ਬਚਨ ਕੀਤਾ, ਲੈ ਬਰਾੜੋ ਤੁਸੀਂ ਤਾਂ ਹੋ ਗਏ ਗੀਰੀ, ਤੁਸੀਂ ਤਾਂ ਲਾਲਚ ਬਸ ਲਾ ਕੇ ਪੈਸਿਆਂ ਦੇ। ਭਾਈ ਦਾਨ ਸਿੰਘ ਨੇ ਰੱਖੀ ਆ ਸਿੱਖੀ ਤੇ ਇਹਦੀ ਸਿੱਖੀ ਵਧੂ ਫੁੱਲੂ। ਜੇ ਅੱਜ ਮਾਲਵੇ ਦੇ ਵਿੱਚ ਕਿਤੇ ਦਾਨ ਸਿੰਘ ਵੀ ਕਿਤੇ ਲੈ ਲੈਂਦਾ ਨਾ ਪੈਸੇ, ਤੇ ਮਾਲਵੇ 'ਚੋਂ ਅੱਜ ਸਿੱਖੀ ਖਤਮ ਕਰ ਦੇਣੀ ਸੀ। ਦਾਨ ਸਿੰਘ ਰੱਖ ਗਿਆ ਜੜ। ਦਾਨ ਸਿੰਘ ਦੇ ਘਰੇ ਤਾਂ ਜਾਂਦੇ ਆ ਸੰਤ ਭਿੰਡਰਾਂ ਵਾਲੇ ਸਾਧ ਸੰਗਤ, ਤੇ ਬਰਾੜਾਂ ਦੇ ਘਰੇ ਜਾਂਦਾ ਕੁਲਦੀਪ ਬਰਾੜ, ਜਰਨਲ ਆ ਜਿਹੜਾ, ਜਿਹਨੇ ਹਰਿਮੰਦਰ ਸਾਹਿਬ 'ਤੇ ਅਟੈਕ ਕਰਿਆ ਸੀ, ਸ਼ੇਖੀਆਂ ਮਾਰਦਾ।
ਤੇ ਉਹ ਦਾਨ ਸਿੰਘ ਦੇ ਘਰੇ ਜੰਮਿਆ ਸੀਗਾ ਭਿੰਡਰਾਂ ਵਾਲੇ ਸੰਤ ਤੋਂ, ਉਹਨਾਂ ਦੀ ਕੁਲ ਚੋਂ। ਫੇਰ ਕਰੇ ਨਾ ਬਰਾੜਾਂ ਦੇ ਦੰਦ ਖੱਟੇ। ਇਹ ਸਿੱਖੀ ਐ ਨੇ ਉਹਦੀ ਸਿੱਖੀ ਨਿਭਾਈ ਸੰਤ ਭਿੰਡਰਾਂ ਵਾਲਿਆਂ ਨੇ। ਭਾਈ ਦਾਨ ਸਿੰਘ ਦੇ ਪਿਛਲੇ ਸਾਰਾ ਪਿਛੋਕੜ ਪੜ੍ਹ ਲਓ, ਉਹਨਾਂ ਦੇ ਪਰਿਵਾਰ ਚੋਂ ਆਉਂਦੇ ਆ। ਤੇ ਕੁਲਦੀਪ ਬਰਾੜ ਦਾ ਸਾਰੇ ਪੜ੍ਹ ਲਓ ਪਿਛੋਕੜ, ਉਹ ਇਹਨਾਂ ਬਰਾੜਾਂ ਚੋਂ ਆਉਂਦੇ ਆ, ਜਿਨ੍ਹਾਂ ਨੇ ਪੈਸੇ ਲਏ ਸਤਿਗੁਰੂ ਨੂੰ ਘੇਰ ਕੇ ਨੁਹਾਰ ਫੜ ਕੇ। ਤੇ ਐਵੇਂ ਇਹਨੇ ਹਰਿਮੰਦਰ ਸਾਹਿਬ ਤੇ ਅਟੈਕ ਕਰਿਆ ਨੇ ਬਰਾੜ ਨੇ, ਨਾਲ ਹੋਰ ਰਲਾਏ ਚਾਰ, ਕਹਿੰਦਾ ਮੈਂ ਲਿਆਉਂ ਫੜ ਕੇ ਦੋ ਘੰਟਿਆਂ 'ਚ ਭਿੰਡਰਾਂ ਵਾਲੇ ਨੂੰ। ਐਡੀਆਂ ਸੇਖੀਆਂ ਮਾਰਦਾ ਜਿਹੜਾ ਬਹੱਤਰ ਘੰਟੇ ਝਾਕਣ ਨਹੀਂ ਦਿੱਤਾ ਦਾਨ ਸਿੰਘ ਦੀ ਕੁੱਲ ਨੇ, ਸੰਤ ਭਿੰਡਰਾਂ ਵਾਲਿਆਂ ਨੇ, ਜਰਨੈਲ ਸਿੰਘ ਜੀ ਨੇ। ਇਹ ਆ ਸਿੱਖੀ ਗੁਰੂ ਦੀ। ਤੇ ਸਾਧ ਸੰਗਤ ਸਤਿਗੁਰੂ ਜੀ ਇਸ ਤੋਂ ਅੱਗੇ ਫਿਰ ਜਾਂਦੇ ਆ ਦਮਦਮਾ ਸਾਹਿਬ। ਦਮਦਮਾ ਸਾਹਿਬ ਸਤਿਗੁਰੂ ਇੱਕ ਸਾਲ ਛੇ ਮਹੀਨੇ ਕੁਛ ਦਿਨ ਰਹਿੰਦੇ ਆ। ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਪੂਰਨਤਾ ਕਰੀ ਹੈ। ਚਾਲੀ ਦਿਨ ਮਹਾਰਾਜ ਸਾਰੀ ਕਥਾ ਕਰੀ ਹੈ ਗੁਰੂ ਗ੍ਰੰਥ ਸਾਹਿਬ ਦੀ, ਜਿੰਨਾ ਲਿਖਦੇ ਸੀ ਉਨੀ ਹੀ ਕਥਾ ਕਰੀ। ਤੇ ਇਹ ਦੱਸਦੇ ਆ ਵੀ ਉੱਥੇ ਜਿਹੜੇ ਸਿੱਖ ਸੁਣਦੇ ਸੀ ਨਾ, ਉਹ ਸੜਦੇ ਗਏ ਆ। ਇਤਿਹਾਸ ਕਹਿੰਦਾ ਇਹ ਗੱਲ, ਮੈਂ ਨਹੀਂ ਕਹਿੰਦਾ, ਵੀ ਜਿਨ੍ਹਾਂ ਨੇ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਥਾ ਸਰਵਣ ਕਰੀ ਹੈ ਨਾ, ਉਹ ਸਣਦੇ ਹੀ ਚਲੇ ਗਏ। ਇੰਨੀ ਬਾਣੀ ਦੇ ਵਿੱਚ ਪਾਵਰ ਹੈ। ਬਰਾੜ ਕੀ ਜਾਣੇ ਗੁਰੂ ਦੀਆਂ ਗੱਲਾਂ ਨੂੰ। ਤੇ ਹੁਣ ਇਹਨੇ ਗਲ ਸੜ ਕੇ ਮਰਨਾ, ਪਛਤਾ ਪਛਤਾ ਕੇ ਮਰਨਾ ਵੀ ਮੈਂ ਬਹੁਤ ਹਾਰ, ਕਿਉਂਕਿ ਜਦੋਂ ਬੁਢੇਪਾ ਆ ਜਾਂਦਾ, ਨਹੀਂ ਕੋਈ ਚੱਲਦਾ ਨਾ, ਫਿਰ ਉਦੋਂ ਪਛਤਾਉਂਦਾ ਬੰਦਾ। ਉਦੋਂ ਪਹਿਲਾਂ ਤਾਂ ਇਹ ਹੁੰਦਾ ਵੀ ਵੀ ਮੈਂ ਹੀ ਆ ਜੋ ਕੁਛ ਹੈ। ਸਾਧ ਸੰਗਤ ਸਤਿਗੁਰੂ ਦੀ ਸਿੱਖੀ ਕਮਾਉਣੀ ਬਹੁਤ ਔਖੀ ਆ। ਸਤਿਗੁਰੂ ਸੰਤ ਭਿੰਡਰਾਂ ਦਾ ਇਤਿਹਾਸ ਪੜ੍ਹੋ, ਪਤਾ ਲੱਗਦਾ ਨੰਗੇ ਪੈਰੀ ਰਹੇ, ਪੰਜ ਰੁਪਈਏ ਨਹੀਂ ਸੰਗਤ ਦੇ ਵਰਤੇ, ਆਪਦੇ ਘਰ ਚੋਂ ਵਰਤਦੇ ਰਹੇ ਆ ਕਮਾਈ ਚੋਂ। ਹਾੜੀਆਂ ਵੱਢਣੀਆਂ, ਹਲ ਵਾਹੁਣੇ, ਖੇਤੀ ਕਰਨੀ, ਮਾਮਲਾ ਮੂਮਲਾ ਜ਼ਮੀਨ ਦਾ ਲੈਣਾ, ਉਹਦੇ ਚੋਂ ਕਾਰਜ ਕਰਨੇ। ਜੇ ਵਰਤਿਆ ਤਾਂ ਪੈਸਾ ਸੰਗਤਾਂ ਸੰਗਤਾਂ ਦੀ ਖਾਤਰ ਹੀ ਵਰਤਿਆ। ਘਰੇ ਨਹੀਂ ਪੰਜ ਰੁਪਈਏ ਵੀ ਲੱਗੇ ਤੇ ਘਰ ਉਸ ਤਰ੍ਹਾਂ ਹੀ ਪਿਆ। ਅੱਜ ਗੁਰਦੁਆਰਾ ਬਣਾਇਆ ਦਮਦਮੀ ਟਕਸਾਲ ਨੇ ਉਹਨਾਂ ਦੇ ਘਰ ਦੇ ਵਿੱਚ, ਪਿੰਡ ਰੋਡਿਆਂ ਦੇ ਵਿੱਚ। ਇਹ ਸੀ ਭਾਈ ਦਾਨ ਸਿੰਘ ਦੀ ਸਿੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।